ਇੱਕ ਤੁਹਾਨੂੰ ਨਾਮ ਅਭਿਆਸੀ ਦਾ ਸਿਮਰਨ ਪ੍ਰੈਕਟੀਕਲ ਸੁਣਾਉਂਦੇ ਆ। ਕਹਿੰਦੇ ਉਹ ਕਹਿੰਦੇ ਵੀ ਸਾਡੇ ਨਾਲ ਇਹ ਜਿਹੜਾ ਪ੍ਰੈਕਟੀਕਲ ਹੋਇਆ ਨਾ, ਦੋ ਹਜ਼ਾਰ ਵੀਹ ਦੇ ਵਿੱਚ ਹੋਇਆ, ਜਦੋਂ ਕਰੋਨਾ ਵਾਇਰਸ ਆਇਆ ਸੀ। ਕਹਿੰਦੇ ਉਹ ਸਿਮਰਨ ਕਰਕੇ ਜਦੋਂ ਉੱਠੇ ਤਾਂ ਉਹਨਾਂ ਨੇ ਉਹ ਲਾਗੇ ਇੱਕ ਜੋਤ ਜਗਾਉਂਦੇ ਹੁੰਦੇ ਸੀ ਦੇਸੀ ਘਿਓ ਦੀ। ਕਹਿੰਦੇ ਉਸ ਦੇਸੀ ਘਿਓ ਦੀ ਜੋਤ ਦੇ ਵਿੱਚ ਜੋ ਉਹਦੀ ਲਾਟ ਸੀਗੀ, ਫਲੇਮ ਸੀ, ਉਹਦੇ ਵਿੱਚ ਕਹਿੰਦੇ ਉਹਨਾਂ ਨੂੰ ਇੱਕ ਫੁੱਲ ਦਿਖਾਈ ਦਿੱਤਾ। ਉਹਨਾਂ ਨੇ ਜਦੋਂ ਵੇਖਿਆ ਤਾਂ ਉਹਨਾਂ ਨੂੰ ਲੱਗਾ ਵੀ ਸ਼ਾਇਦ ਮੈਨੂੰ ਭੁਲੇਖਾ ਪੈ ਰਿਹਾ। ਉਹਨਾਂ ਨੇ ਆਪਣੇ ਫੈਮਿਲੀ ਨੂੰ ਸੱਦਿਆ ਕਿ ਵੇਖੋ ਤਾਂ ਤੁਹਾਨੂੰ ਕੁਝ ਦਿਖਾਈ ਦਿੰਦਾ। ਫੈਮਿਲੀ ਵੀ ਵੇਖ ਕੇ ਹੈਰਾਨ ਹੋ ਗਈ ਕਿ ਸਾਨੂੰ ਵੀ ਦਿਖਾਈ ਦਿੰਦਾ। ਸੰਗਤ ਜੀ, ਨਾਮ ਅਭਿਆਸੀਆਂ ਦੇ ਨਾਲ ਬਹੁਤ ਤਰ੍ਹਾਂ ਦੇ ਕੌਤਕ ਹੁੰਦੇ ਆ। ਬਸ ਉਹ ਮਾਲਕ ਵੱਲੋਂ ਕਈ ਵਾਰੀ ਇੱਧਰ ਦੱਸਣ ਤੋਂ ਪਰਦਾ ਕਰ ਦਿੱਤਾ ਜਾਂਦਾ ਕਿ ਘਰ ਦੀ ਗੱਲ ਨੂੰ ਬਾਹਰ ਨਹੀਂ ਦੱਸਣਾ। ਘਰ ਕਿਹੜੇ ਦੀ ਗੱਲ? ਜਿੱਥੇ ਮਨ ਸੁੰਨ ਦੇ ਵਿੱਚ ਸਮਾ ਕੇ ਚਲੇ ਜਾਂਦਾ, ਉਸ ਘਰ ਦੀ ਗੱਲ ਇੱਧਰ ਦੱਸਣ ਤੋਂ ਮਨ੍ਹਾ ਕੀਤਾ ਜਾਂਦਾ। ਵੀਰ ਨੂੰ ਸਮਝ ਨਹੀਂ ਲੱਗੀ ਕਿ ਜੋ ਉਹਨਾਂ ਦੇ ਨਾਲ ਇਹ ਕੌਤਕ ਹੋਇਆ, ਇਹਦਾ ਮਤਲਬ ਕੀ ਹੈ। ਤਾਂ ਉਹਨਾਂ ਨੂੰ ਅੱਗੋਂ ਹੁਕਮ ਹੋਇਆ ਕਿ ਜਿਵੇਂ ਇਸ ਅੱਗ ਦੇ ਵਿੱਚ ਮੈਂ ਫੁੱਲ ਨੂੰ ਸਾਂਭ ਕੇ ਰੱਖਿਆ, ਸੁਰੱਖਿਅਤ ਰੱਖਿਆ, ਜੇ ਸੰਸਾਰ ਦੇ ਵਿੱਚ ਵੀ ਕੋਈ ਜੀਵ ਮੇਰੇ ਨਾਮ ਦੇ ਨਾਲ ਜੁੜ ਜਾਵੇਗਾ ਤਾਂ ਉਹ ਵੀ ਸੁਰੱਖਿਅਤ ਰਹੇਗਾ। ਵਾਕਈ ਹੀ ਗੁਰਬਾਣੀ ਦੇ ਵਿੱਚ ਦੱਸਿਆ ਹੈ ਕਿ ਜੇ ਕੋਈ ਜੀਵ ਨਾਮ ਦੇ ਨਾਲ ਜੁੜੇਗਾ ਤਾਂ ਉਹ ਕਾਲ ਦੀ ਅਗਨ ਤੋਂ ਬਚਿਆ ਰਹੇਗਾ, ਕਿਉਂਕਿ ਗੁਰਬਾਣੀ ਆਪਾਂ ਨੂੰ ਦੱਸਦੀ ਹੈ ਕਿ ਮਾਤਾ ਦੇ ਗਰਭ ਦੇ ਵਿੱਚ ਕਿੰਨੀ ਅਗਨ ਹੁੰਦੀ ਹੈ ਤੇ ਉੱਥੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਉਹ ਬੱਚੇ ਨੂੰ ਅਗਨ ਤੋਂ ਬਚਾ ਕੇ ਰੱਖਦੇ ਆ, ਕਿਉਂਕਿ ਲਿਵ ਉਸ ਨਾਮ ਦੇ ਨਾਲ ਜੁੜੀ ਹੁੰਦੀ ਹੈ। ਇਸੇ ਤਰ੍ਹਾਂ ਜੇ ਸੰਸਾਰ ਦੇ ਵਿੱਚ ਵੀ ਆਪਾਂ ਉਸ ਨਾਮ ਦੇ ਨਾਲ ਆਪਣੀ ਲਿਵ ਨੂੰ ਜੋੜ ਕੇ ਰੱਖਾਂਗੇ ਤਾਂ ਕਾਲ ਵੱਲੋਂ ਜੋ ਵਰਸਾਈ ਜਾਂਦੀ ਅੱਗ ਆ, ਉਹ ਤੋਂ ਆਪਣਾ ਬਚਾਅ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।